ਲੁਧਿਆਣਾ ਪੱਛਮੀ ਜ਼ਿਮਨੀ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਉਮੀਦਵਾਰ ਮੈਦਾਨ ਦੇ ਵਿੱਚ ਨੇ, ਵੋਟਾਂ ਨੂੰ ਮਹਿਜ਼ ਕੁਝ ਦਿਨ ਬਾਕੀ ਨੇ। ਹਰ ਕਿਸੇ ਦੇ ਜ਼ਿਹਨ ਵਿੱਚ ਇੱਕੋ ਸਵਾਲ ਹੈ ਕਿ ਆਖਰ ਇਸ ਜ਼ਿਮਨੀ ਚੋਣ ਨੂੰ ਕੌਣ ਜਿੱਤਣ ਵਿੱਚ ਕਾਮਯਾਬ ਹੋਵੇਗਾ। ਸਭ ਤੋਂ ਪਹਿਲਾਂ ਉਮੀਦਵਾਰਾਂ ਦਾ ਜ਼ਿਕਰ ਕਰਾਂਗੇ, ਇਸ ਦੇ ਨਾਲ ਹੀ ਇਹ ਵੀ ਜ਼ਿਕਰ ਕਰਾਂਗੇ ਕਿ ਆਖਰ ਕਿੰਨੀਆਂ ਚੋਣਾਂ ਦੇ ਵਿੱਚ, ਜ਼ਿਮਨੀ ਚੋਣਾਂ ਦੇ ਵਿੱਚ ਸੱਤਾਧਾਰੀ ਪਾਰਟੀ ਜਿੱਤਦੀ ਰਹੀ ਹੈ, ਯਾਨੀ ਕਿ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਿੰਨੀ ਕੁ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਹੁੰਦੀ ਰਹੀ ਹੈ। ਸਭ ਤੋਂ ਪਹਿਲਾਂ ਉਮੀਦਵਾਰਾਂ ਦਾ ਜ਼ਿਕਰ ਕਰਾਂ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਵੇਲੇ ਸੰਜੀਵ ਅਰੋੜਾ ਚੋਣ ਮੈਦਾਨ ਦੇ ਵਿੱਚ ਨੇ, ਜੋ ਕਿ ਮੈਂਬਰ ਪਾਰਲੀਮੈਂਟ ਵੀ ਨੇ, ਰਾਜ ਸਭਾ ਮੈਂਬਰ ਨੇ। ਇਸ ਤੋਂ ਇਲਾਵਾ ਕਾਂਗਰਸ ਦੇ ਵੱਲੋਂ bharat bhushan ashu ਚੋਣ ਮੈਦਾਨ ਦੇ ਵਿੱਚ ਨੇ। ਨਾਲ ਦੀ ਨਾਲ ਭਾਜਪਾ ਦੇ ਵੱਲੋਂ ਜੀਵਨ ਗੁਪਤਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਪਰਉਪਕਾਰ ਘੁੰਮਣ ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ 14 ਹੋਰ ਉਮੀਦਵਾਰ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਨੇ। ਤਾਂ ਯਾਨੀ ਕਿ ਹੁਣ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ, ਉਮੀਦਵਾਰਾਂ ਦੇ ਚਿਹਰੇ ਸਭ ਦੇ ਸਾਹਮਣੇ ਨੇ। ਸਵਾਲ ਇਹ ਹੈ ਕਿ ਇਸ ਜ਼ਿਮਨੀ ਚੋਣ ਨੂੰ ਜਿੱਤਣ ਵਿੱਚ ਕੌਣ ਕਾਮਯਾਬ ਹੋਵੇਗਾ। ਜੇਕਰ ਪਿਛਲੇ ਅੰਕੜਿਆਂ ਤੇ ਝਾਤ ਮਾਰੀ ਜਾਵੇ ਤਾਂ ਜੇਕਰ ਮੰਨਿਆ ਜਾਵੇ ਕਿ 10 ਜ਼ਿਮਨੀ ਚੋਣਾਂ ਹੋਈਆਂ ਨੇ, ਤਾਂ ਉਹਨਾਂ ਵਿੱਚੋਂ 10 ਜ਼ਿਮਨੀ ਚੋਣਾਂ ਦੇ ਵਿੱਚੋਂ 8 ਵਾਰ ਤਾਂ ਸੱਤਾਧਾਰੀ ਪਾਰਟੀ ਹੀ ਆਪਣੇ ਉਮੀਦਵਾਰ ਨੂੰ ਜਿਤਾਉਣ ਵਿੱਚ ਕਾਮਯਾਬ ਰਹੀ ਹੈ। ਕੇਵਲ 2 ਵਾਰ ਹੀ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਜਿੱਤਣ ਵਿੱਚ ਕਾਮਯਾਬ ਹੁੰਦੇ ਰਹੇ ਨੇ। ਇਸੇ ਤਰ੍ਹਾਂ ਇਸ ਵਾਰ ਵੀ ਇਹੀ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਕਿਤੇ ਆਮ ਆਦਮੀ ਪਾਰਟੀ ਨਾਲ ਨਹੀਂ ਜਿੱਤ ਜਾਵੇਗੀ। ਇਹ ਖਦਸ਼ਾ ਕਿਸੇ ਹੋਰ ਵੱਲੋਂ ਨਹੀਂ, ਕਿਉਂਕਿ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੇ ਮਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਈ ਸਵਾਲ ਨੇ। ਤਾਂ ਜ਼ਿਲ੍ਹੇ ਵਿੱਚ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ। ਇਹ ਚੋਣਾਂ ਸਾਰੀਆਂ ਹੀ ਸਿਆਸੀ ਪਾਰਟੀਆਂ ਲਈ ਵਕਾਰ ਦਾ ਸਵਾਲ ਬਣੀਆਂ ਹੋਈਆਂ ਨੇ। 2022 ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਬਣੀ ਤਾਂ ਗੁਰਪ੍ਰੀਤ ਗੋਗੀ ਸੀਟ ਤੋਂ ਉਸ ਵੇਲੇ ਜਿੱਤੇ ਸਨ, ਪਰ ਸਾਲ 2024 ਵਿੱਚ ਉਹਨਾਂ ਦੀ ਜਾਨ ਚਲੀ ਗਈ, ਜਿਸ ਕਰਕੇ ਹੁਣ ਇੱਥੇ ਜ਼ਿਮਨੀ ਚੋਣ ਹੋ ਰਹੀ ਹੈ। ਸੋ ਸਾਲ 2007 ਤੋਂ ਲੈ ਕੇ 2017 ਤੱਕ ਪੰਜਾਬ ਦੇ ਵਿੱਚ ਅਕਾਲੀ ਅਤੇ ਭਾਜਪਾ ਸਰਕਾਰ ਰਹੀ ਹੈ। 2017 ਤੋਂ ਕਾਂਗਰਸ 22 ਤੱਕ ਸੱਤਾ ਤੇ ਕਾਬਜ਼ ਰਹੀ ਹੈ ਅਤੇ 2022 ਤੋਂ ਲੈ ਕੇ ਹੁਣ ਤੱਕ ਆਮ ਆਦਮੀ ਪਾਰਟੀ ਸੱਤਾ ਤੇ ਕਾਬਜ਼ ਹੈ। ਜੇਕਰ ਮੰਨ ਲਿਆ ਜਾਵੇ ਕਿ ਪਿਛਲੇ ਸਮਿਆਂ ਦੇ ਦੌਰਾਨ 10 ਚੋਣਾਂ ਹੋਈਆਂ, ਪਿਛਲੇ ਸਮੇਂ ਦੇ ਦੌਰਾਨ 10 ਜ਼ਿਮਨੀ ਚੋਣਾਂ ਹੋਈਆਂ, ਤਾਂ ਇਹਨਾਂ ਵਿੱਚੋਂ ਬਹੁਤ ਵਾਰ ਇਹੀ ਹੋਇਆ ਹੈ ਕਿ ਸੱਤਾਧਾਰੀ ਪਾਰਟੀ ਦਾ ਉਮੀਦਵਾਰ ਹੀ ਜਿੱਤਦਾ ਰਿਹਾ ਹੈ, ਯਾਨੀ ਕਿ 10 ਵਿੱਚੋਂ 8 ਵਾਰ ਤਾਂ ਸੱਤਾਧਾਰੀ ਪਾਰਟੀ ਹੀ ਆਪਣੇ ਉਮੀਦਵਾਰ ਨੂੰ ਜਿਤਾਉਣ ਵਿੱਚ ਕਾਮਯਾਬ ਰਹੀ ਹੈ ਅਤੇ 2 ਵਾਰ ਮੌਕਾ ਵਿਰੋਧੀ ਪਾਰਟੀਆਂ ਨੂੰ ਮਿਲਦਾ ਰਿਹਾ ਹੈ।
ਪਿਛਲੀਆਂ ਤਿੰਨ ਸਰਕਾਰਾਂ ਦੇ ਦੌਰਾਨ 6 ਵਾਰ ਜ਼ਿਮਨੀ ਚੋਣ ਹੋ ਚੁੱਕੀ ਹੈ। ਅਕਾਲੀ ਭਾਜਪਾ ਦੀ ਸਰਕਾਰ 2007 ਤੋਂ ਲੈ ਕੇ 2017 ਤੱਕ ਲਗਾਤਾਰ 10 ਸਾਲ ਸੱਤਾ ਉੱਤੇ ਕਾਬਜ਼ ਰਹੀ ਹੈ। ਇਹਨਾਂ ਵਿੱਚੋਂ 2014 ਵਿੱਚ ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ ਜਦੋਂ ਉਪ ਚੋਣਾਂ ਹੋਈਆਂ ਤਾਂ ਤਲਵੰਡੀ ਸਾਬੋ ਵਿਧਾਨ ਸਭਾ ਸੀਟ ਉੱਤੇ ਅਕਾਲੀ ਦਲ ਦੇ ਜੀਤ ਮੋਹਿੰਦਰ ਸਿੱਧੂ ਨੇ ਕਾਂਗਰਸ ਦੇ ਹਰਮਿੰਦਰ ਜੱਸੀ ਨੂੰ 46,642 ਵੋਟਾਂ ਦੇ ਨਾਲ ਹਰਾਇਆ। ਉਸ ਵੇਲੇ 82% ਕਰੀਬ ਵੋਟਾਂ ਪਈਆਂ ਸਨ। ਇਸੇ ਤਰ੍ਹਾਂ ਪਟਿਆਲਾ ਵਿਧਾਨ ਸਭਾ ਸੀਟ ਉੱਤੇ ਹੋਈ ਉਪ ਚੋਣਾਂ ਵਿੱਚ ਕਾਂਗਰਸ ਉਮੀਦਵਾਰ ਪ੍ਰਨੀਤ ਕੌਰ ਨੇ ਅਕਾਲੀ ਦਲ ਦੇ ਭਗਵੰਤ ਦਾਸ ਨੂੰ 23,282 ਵੋਟਾਂ ਨਾਲ ਹਰਾਇਆ। ਸੋ ਇਸ ਦੇ ਨਾਲ ਹੀ ਸਾਲ 2022 ਦੀਆਂ ਵਿਧਾਨ ਸਭਾ ਚੋਣਾਂ ਦਾ ਵੀ ਜ਼ਿਕਰ ਕਰ ਲੈਂਦੇ ਹਾਂ ਕਿ ਆਖਿਰ ਕਿਹੜਾ ਉਮੀਦਵਾਰ ਉਸ ਵੇਲੇ ਕਿੰਨਾ ਕੁ ਮਜ਼ਬੂਤ ਸੀ, ਕਿਉਂਕਿ ਇੱਥੇ ਜ਼ਿਕਰ ਇਸ ਕਰਕੇ ਵੀ ਹੈ ਕਿਉਂਕਿ bharat bhushan ashu ਜੋ ਉਸ ਵੇਲੇ ਵੀ ਚੋਣ ਮੈਦਾਨ ਦੇ ਵਿੱਚ ਸੀ, ਅੱਜ ਵੀ ਚੋਣ ਮੈਦਾਨ ਦੇ ਵਿੱਚ ਨੇ। Bharat bhushan ashu ਆਮ ਆਦਮੀ ਪਾਰਟੀ ਤੋਂ ਕਿੰਨਾ ਕੁ ਪਿੱਛੇ ਸੀ ਜੋ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ? ਤਾਂ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਗੋਗੀ, ਜੋ ਇਸ ਵੇਲੇ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਨੂੰ 40,443 ਵੋਟਾਂ ਯਾਨੀ ਕਿ ਵੋਟ ਫੀਸਦ 34% ਮਿਲਿਆ। Bharat bhushan ashu ਨੂੰ ਕਾਂਗਰਸ ਦੇ ਜੋ ਉਮੀਦਵਾਰ ਸੀ ਉਹਨਾਂ ਨੂੰ 32,931 ਯਾਨੀ ਕਿ 28.30% ਵੋਟਾਂ ਮਿਲੀਆਂ। ਵਿਕਰਮ ਸਿੱਧੂ 28,107 ਵੋਟਾਂ ਦੇ ਨਾਲ ਪਿੱਛੇ ਰਹੇ, ਯਾਨੀ ਕਿ ਉਹਨਾਂ ਦਾ ਵੋਟ ਬੈਂਕ 24.20% ਰਿਹਾ। ਮਹੇਸ਼ ਇੰਦਰ ਗਰੇਵਾਲ ਅਕਾਲੀ ਦਲ ਦੇ ਸੀ, ਉਹਨਾਂ ਨੂੰ 10,072 ਵੋਟਾਂ ਮਿਲੀਆਂ, 8.70% ਦੇ ਕਰੀਬ ਉਹਨਾਂ ਦਾ ਵੋਟ ਬੈਂਕ ਰਿਹਾ। ਨੋਟਾ ਨੂੰ ਉਸ ਵੇਲੇ 1173 ਵੋਟਾਂ ਮਿਲੀਆਂ, ਯਾਨੀ ਕਿ 0.60% ਵੋਟ ਬੈਂਕ ਰਿਹਾ। ਯਾਨੀ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਸ਼ੂ ਦਾ ਵੋਟ ਬੈਂਕ 28.30% ਰਿਹਾ। ਇਸ ਤੋਂ ਇਲਾਵਾ ਜੇਕਰ ਮੈਂ ਜ਼ਿਕਰ ਕਰਾਂ ਗੁਰਪ੍ਰੀਤ ਗੋਗੀ ਆਮ ਆਦਮੀ ਪਾਰਟੀ ਦਾ, ਤਾਂ 34% ਵੋਟ ਬੈਂਕ ਸੀ, ਯਾਨੀ ਕਿ ਵੋਟਾਂ ਪਈਆਂ ਸੀ ਉਹਨਾਂ ਨੂੰ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਇਹ ਜਿਹੜਾ ਥੋੜਾ ਅੰਕੜਾ ਹੈ ਕਿ bharat bhushan ashu ਇਸ ਅੰਕੜੇ ਨੂੰ ਕ੍ਰੋਸ ਕਰਨ ਵਿੱਚ, ਪਾਰ ਕਰਨ ਵਿੱਚ ਕਾਮਯਾਬ ਹੁੰਦੇ ਨੇ ਜਾਂ ਨਹੀਂ। ਜੇਕਰ ਹੁੰਦੇ ਨੇ ਤਾਂ ਵਾਕਈ ਫਿਰ ਉਹ ਜਿੱਤਣ ਵਿੱਚ ਵੀ ਕਾਮਯਾਬ ਹੋ ਜਾਣਗੇ। ਕੀ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਪਹਿਲਾਂ ਨਾਲੋਂ ਵਧਿਆ? ਕਿਉਂਕਿ ਬਹੁਤ ਸਾਰਾ ਵਿਰੋਧ ਵੀ ਹੁੰਦਾ ਰਿਹਾ ਆਮ ਆਦਮੀ ਪਾਰਟੀ ਦਾ ਪਿਛਲੇ ਸਮਿਆਂ ਦੇ ਦੌਰਾਨ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਵੀ ਕਿਤੇ ਨਾ ਕਿਤੇ ਜੇਕਰ ਘਟਿਆ ਹੋਇਆ ਤਾਂ bharat bhushan ashu ਦਾ ਵੋਟ ਬੈਂਕ ਜੇਕਰ ਉੱਥੇ ਹੀ ਖੜਾ ਹੋਇਆ ਹੋਇਆ ਤਾਂ ਆਸ਼ੂ ਲਈ ਇਹ ਜਿੱਤ ਪ੍ਰਾਪਤ ਕਰਨੀ ਹੋਰ ਵੀ ਸੌਖੀ ਹੋ ਸਕਦੀ ਹੈ। ਹਾਲਾਂਕਿ ਇਹ ਲੋਕਾਂ ਦਾ ਫੈਸਲਾ ਹੈ, ਲੋਕ ਕੀ ਫੈਸਲਾ ਕਰਦੇ ਨੇ। ਸੋ ਇੱਥੇ ਖਾਸ ਜ਼ਿਕਰ ਕਰਾਂਗੇ ਕਦੋਂ ਕਦੋਂ ਕਿਹੜੀ ਕਿਹੜੀ ਕਿੱਥੇ ਕਿੱਥੇ ਚੋਣ ਹੋਈ ਹੈ, ਵਿਧਾਨ ਸਭਾ ਤੇ ਲੋਕ ਸਭਾ ਸੀਟਾਂ ਦੇ ਉੱਤੇ ਕਦੋਂ ਕਦੋਂ ਜ਼ਿਮਨੀ ਚੋਣਾਂ ਹੋਈਆਂ। 2014 ਦੇ ਵਿੱਚ ਤਲਵੰਡੀ ਸਾਬੋ ਤੋਂ ਜਿਹੜੀ ਚੋਣ ਹੋਈ ਉੱਥੇ ਜੀਤ ਮਹਿੰਦਰ ਸਿੰਘ ਜਿੱਤੇ। 2014 ਵਿੱਚ ਪਟਿਆਲਾ ਦੇ ਵਿੱਚ ਵੀ ਜ਼ਿਮਨੀ ਚੋਣ ਹੋਈ, ਪਰਨੀਤ ਕੌਰ ਜਿੱਤੇ। 2015 ਵਿੱਚ ਧੂਰੀ 'ਚ ਹੋਈ, ਗੋਬਿੰਦ ਸਿੰਘ ਲੌਂਗੋਵਾਲ ਜਿੱਤੇ। 2016 ਵਿੱਚ ਖਡੂਰ ਸਾਹਿਬ ਤੋਂ ਰਵਿੰਦਰ ਬ੍ਰਹਮਪੁਰਾ ਨੇ ਜਿੱਤ ਪ੍ਰਾਪਤ ਕੀਤੀ ਜ਼ਿਮਨੀ ਚੋਣ ਵਿੱਚ। 2017 ਵਿੱਚ ਸ਼ਾਹਕੋਟ ਵਿੱਚ ਜ਼ਿਮਨੀ ਚੋਣ ਹੋਈ, ਹਰਦੇਵ ਸਿੰਘ ਲਾਡੀ ਜਿੱਤੇ।
2019 ਵਿੱਚ ਫਗਵਾੜਾ ਦੇ ਵਿੱਚ ਚੋਣ ਹੁੰਦੀ ਹੈ, ਬਲਵਿੰਦਰ ਧਾਲੀਵਾਲ ਨੂੰ ਜਿੱਤ ਪ੍ਰਾਪਤ ਹੁੰਦੀ ਹੈ। 2019 ਵਿੱਚ ਮੁਕੇਰੀਆਂ ਵਿੱਚ ਵੀ ਚੋਣ ਹੋਈ, ਹਿੰਦੂ ਬਾਲਾ ਇੱਥੇ ਜਿੱਤ ਪ੍ਰਾਪਤ ਕੀਤੀ। 2019 ਵਿੱਚ ਮੁੱਲਾਂਪੁਰ ਦਾਖਾ ਦੀ ਇਲੈਕਸ਼ਨ ਹੁੰਦੀ ਹੈ, ਮਨਪ੍ਰੀਤ ਸਿੰਘ ਇਆਲੀ ਇੱਥੇ ਜਿੱਤ ਪ੍ਰਾਪਤ ਕਰਦੇ ਨੇ ਵਿਧਾਨ ਸਭਾ ਚੋਣ ਵਿੱਚ। 2019 ਵਿੱਚ ਜਲਾਲਾਬਾਦ ਵਿੱਚ ਰਵਿੰਦਰ ਸਿੰਘ ਆਵਲਾ ਜਿੱਤਦੇ ਨੇ ਜ਼ਿਮਨੀ ਚੋਣ। 2014 ਵਿੱਚ ਜਲੰਧਰ ਪੱਛਮੀ ਦੇ ਵਿੱਚ ਮਹਿੰਦਰ ਭਗਤ ਚੋਣ ਜਿੱਤਦੇ ਨੇ। 2014 ਵਿੱਚ ਚੱਬੇਵਾਲ ਹਲਕੇ ਤੋਂ ਇਸ਼ਾਂਕ ਕੁਮਾਰ ਚੱਬੇਵਾਲ ਆਪਣੇ ਪਿਤਾ ਦੀ ਸੀਟ ਤੋਂ ਚੋਣ ਜਿੱਤਦੇ ਨੇ ਐਮਪੀ ਦੀ। 2024 ਦੀ ਗੱਲ ਕਰੀਏ, ਗਿੱਦੜਬਾਹਾ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਜੋ ਰਾਜਾ ਵੜਿੰਗ ਦੀ ਸੀਟ ਤੇ ਚੋਣ ਲੜੇ, ਪਰ ਆਮ ਆਦਮੀ ਪਾਰਟੀ ਵੱਲੋਂ ਲੜੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਜਿੱਤ ਵੀ ਪ੍ਰਾਪਤ ਕੀਤੀ। 2024 ਵਿੱਚ ਬਰਨਾਲਾ ਤੋਂ ਕੁਲਦੀਪ ਸਿੰਘ ਢਿੱਲੋਂ ਜਿੱਤੇ, ਕਾਂਗਰਸ ਦੇ ਨੇ, ਜੋ ਪਿਛਲੇ ਸਮੇਂ ਦੌਰਾਨ ਗੁਰਮੀਤ ਸਿੰਘ ਮੀਤ ਹੇਅਰ ਸੀ ਜੋ ਉਹ ਐਮਪੀ ਬਣ ਗਏ ਸੀ, ਉਹਨਾਂ ਦੀ ਸੀਟ ਉੱਤੇ ਚੋਣ ਹੋਈ ਸੀ। 2024 ਵਿੱਚ ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਜਿੱਤੇ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਦੀ ਸੀਟ ਉੱਤੇ ਚੋਣ ਹੋਈ ਸੀ। ਉਹ ਐਮਐਲਏ ਸੀ, ਉਹਨਾਂ ਨੇ ਰਿਜ਼ਾਈਨ ਕੀਤਾ ਕਿਉਂਕਿ ਮੈਂਬਰ ਪਾਰਲੀਮੈਂਟ ਬਣ ਚੁੱਕੇ ਸੀ, ਤਾਂ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਜਿੱਤ ਪ੍ਰਾਪਤ ਕਰ ਗਏ ਸੀ। ਤਾਂ ਇਸ ਵਿੱਚ ਜ਼ਿਆਦਾਤਰ ਦੇਖਿਆ ਜਾਵੇ ਤਾਂ ਬਹੁਤ ਸਾਰਾ ਅੰਕੜਾ ਅਜਿਹਾ ਹੈ ਜਿਨ੍ਹਾਂ ਵਿੱਚ ਜ਼ਿਮਨੀ ਚੋਣਾਂ ਜਿੱਤਣ ਵਿੱਚ ਸੱਤਾਧਾਰੀ ਪਾਰਟੀ ਹੀ ਕਾਮਯਾਬ ਹੁੰਦੀ ਰਹੀ ਹੈ। ਤਾਂ ਹੁਣ ਦੇਖਣਾ ਹੋਵੇਗਾ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਜਿੱਤਣ ਵਿੱਚ ਕੌਣ ਕਾਮਯਾਬ ਹੋਵੇਗਾ। ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਕਿ ਆਖਰ ਕਿਹੜੇ ਉਮੀਦਵਾਰ ਨੂੰ ਇੱਥੇ ਜਿੱਤ ਪ੍ਰਾਪਤ ਹੋ ਸਕਦੀ ਹੈ।